ਸਿੱਖ ਕੌਮ ਦੀ ਕੀਮਤੀ ਮਨੀ ਭਾਈ ਮਨੀ ਸਿੰਘ ਜੀ, ਲਿਖਾਰੀ ਕਲਮ ਦੇ ਧਨੀ ਭਾਈ ਮਨੀ ਸਿੰਘ ਜੀ, ਕਥਾਵਾਚਕ ਵਿਦਵਾਨ ਬਹਾਦਰ ਬੜੇ ਗੁਣੀ ਭਾਈ ਮਨੀ ਸਿੰਘ ਜੀ। 1721 ਤੋਂ ਸਿੱਖਾਂ ਦੀ ਕਰਦੇ ਸੀ ਅਗਵਾਈ ਭਾਈ ਮਨੀ ਸਿੰਘ ਜੀ। ਦੀਵਾਲੀ ਤੇ ਵਿਸਾਖੀ ਨੂੰ ਸੰਗਤਾਂ ਨੂੰ ਕਰਦੇ ਇਕੱਠੀਆਂ ਇੱਕ ਥਾਈਂ ਭਾਈ ਮਨੀ ਸਿੰਘ ਜੀ। ਦੀਵਾਲੀ ਦਾ ਪੁਰਬ ਅੰਮ੍ਰਿਤਸਰ ਵਿੱਚ ਮਨਾਉਣ ਦੀ ਰੱਖੀ ਚਾਹ ਭਾਈ ਮਨੀ ਸਿੰਘ ਜੀ। ਸੁਬੇਗ ਅਤੇ ਸੂਰਤ ਸਿੰਘ ਨੂੰ ਨਾਲ ਲੈ ਕੇ ਮਿਲੇ ਜ਼ਕਰੀਆ ਖਾਨ ਨੂੰ ਜਾ ਕੇ ਭਾਈ ਮਨੀ ਸਿੰਘ ਜੀ। ਆਗਿਆ ਪਾਉਣ ਦੇ ਇਵਜ਼ ਵਿੱਚ 10,000 ਦੀ ਦੇਣੀ ਮੰਨੇ ਰਕਮ ਭਾਈ ਮਨੀ ਸਿੰਘ ਜੀ। ਇਕੱਠੀਆਂ ਹੋਈਆਂ ਸੰਗਤਾਂ ਨੂੰ ਖਤਮ ਕਰਨ ਦੀ ਚਾਲ ਗਏ ਸਮਝ ਭਾਈ ਮਨੀ ਸਿੰਘ ਜੀ। ਸੰਗਤਾਂ ਅੰਮ੍ਰਿਤਸਰ ਆਉਣ ਨਾ।